ਮੇਰੇ ਸਾਰੇ ਹੀ YouTube channel ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮੈਂ ਵੀਡੀਓ ਬਣਾ ਰਿਹਾ ਹਾਂ, ਇਹ ਜਿਵੇਂ ਕਿ ਆ 16 ਜੂਨ ਨੂੰ, ਭਾਵ ਕੱਲ੍ਹ ਨੂੰ Father's Day ਆ ਰਿਹਾ ਹੈ। ਕੁਝ ਖਾਸ ਦਿਨ ਹੁੰਦੇ ਨੇ, ਵੈਸੇ ਤਾਂ ਹਰ ਦਿਨ ਹੀ ਖਾਸ ਹੈ, ਕਿਉਂਕਿ ਸਾਨੂੰ ਇਸ ਤਰ੍ਹਾਂ ਜੀਣਾ ਚਾਹੀਦਾ ਹੈ ਜਿਵੇਂ ਕਿ ਇਹ ਲਾਸਟ ਦਿਨ ਹੋਵੇ ਸਾਡਾ। ਉਹ ਜ਼ਿਆਦਾ ਤੁਸੀਂ ਇੰਜੋਏ ਕਰਦੇ ਆ। ਮੈਂ ਜਵਾਨੀ ਦੇ ਵਿੱਚ ਨਹੀਂ, ਆਪਣੇ ਜੋ ਮੇਰੀ ਉਮਰ ਦੇ ਆ ਉਹਨਾਂ ਲੋਕਾਂ ਦੀ ਗੱਲ ਕਰਦਾ, ਜੋ 70 ਸਾਲ ਤੋਂ ਉੱਪਰ ਹੋ ਜਾਂਦੇ ਆ, ਉਹਨਾਂ ਨੂੰ ਵਧੀਆ ਜੀਣਾ, ਵਧੀਆ ਸੋਚ ਨਾਲ ਜੀਣਾ ਚਾਹੀਦਾ ਹੈ। ਜਿਵੇਂ ਕਿ ਮੈਂ ਬੇਨਤੀ ਕੀਤੀ ਸੀ, ਕੁਝ ਖਾਸ ਦਿਨ ਹੁੰਦੇ ਨੇ ਸਾਰੀ ਦੁਨੀਆ ਦੇ ਉੱਤੇ ਕੈਲੰਡਰ ਦੇ ਹਿਸਾਬ ਨਾਲ, ਜਿਵੇਂ ਕਿ 31 ਜਿਹੜੀ ਦਸੰਬਰ ਹੈ, ਨਿਊ ਈਅਰ ਈਵ ਜਿਹਨੂੰ ਕਿਹਾ ਜਾਂਦਾ ਹੈ, ਨਵੇਂ ਸਾਲ ਤੋਂ ਇੱਕ ਦਿਨ ਪਹਿਲਾਂ ਵਾਲਾ, ਉਹ ਸਾਰੀ ਦੁਨੀਆ ਤੇ ਮਨਾਇਆ ਜਾਂਦਾ ਹੈ। ਤੇ ਇਸੇ ਤਰ੍ਹਾਂ ਫਾਦਰ ਡੇ ਜਿਹੜਾ ਹੈ, ਉਹ ਜੂਨ ਦੇ ਵਿੱਚ ਆਉਂਦਾ ਹੈ, ਜਿਹੜਾ ਕਿ ਸਾਰੇ ਪਲੈਨਟ ਤੇ ਹੀ ਮਨਾਇਆ ਜਾਂਦਾ ਹੈ ਜੂਨ ਦੇ ਵਿੱਚ ਹੀ, ਜਿਹੜਾ ਮਿਡਲ ਆਫ ਜੂਨ the Sunday ਹੁੰਦਾ ਹੈ, ਉਦੋਂ ਇਹ ਮਨਾਇਆ ਜਾਂਦਾ, ਜਿਵੇਂ ਕਿ ਇਸ ਵਾਰੀ 16 ਜੂਨ ਨੂੰ। ਇਹ ਦੋਨਾਂ ਦਿਨਾਂ ਦੇ ਨਾਲ ਹੀ ਮੇਰੀਆਂ ਤੇ ਮੇਰੇ ਸਾਰੇ ਬਾਪ ਦੀ ਫੈਮਿਲੀ ਵੱਲੋਂ, ਸਰਦਾਰ ਸ਼ੇਰ ਸਿੰਘ ਤੇ ਸਾਡੀ ਮਾਤਾ ਜੀ ਪ੍ਰਸੰਨ ਕੌਰ, ਉਹਨਾਂ ਦੀ ਜਿੰਨੀ ਵੀ ਫੈਮਿਲੀ ਹੈ, ਦੋ ਬਹੁਤ ਹੀ ਖਾਸ ਦਿਨਾਂ ਨਾਲ ਸਾਡੀ ਯਾਦਗਾਰ ਵੀ ਜੁੜੀ ਹੋਈ ਹੈ। ਇਹ ਕੁਦਰਤੀ ਸੀ ਸ਼ਾਇਦ, ਕਿਉਂਕਿ 31 ਦਸੰਬਰ 1998 ਨੂੰ ਸਾਡੇ ਮਾਤਾ ਜੀ ਪ੍ਰਸੰਨ ਕੌਰ ਜੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਸੀ। ਉਸ ਵੇਲੇ ਜਿਹੜੀ ਹੈ ਉਹ ਨਿਊ ਈਅਰ ਈਵ ਸੀ। ਮੈਂ ਉਦੋਂ ਇੱਥੇ ਇੰਗਲੈਂਡ ਦੇ ਵਿੱਚ ਹੀ ਸੀ, ਉਸੇ ਵੇਲੇ ਮੈਂ ਗਿਆ। ਇਹ ਇੱਕ ਲੰਮੀ ਸਟੋਰੀ ਹੈ। ਤੇ ਇਸੇ ਤਰ੍ਹਾਂ ਉਦੋਂ ਤਕਰੀਬਨ 6 ਮਹੀਨੇ ਬਾਅਦ 19 ਜੂਨ 1999 ਨੂੰ ਸਾਡੇ ਪਿਤਾ ਸਰਦਾਰ ਸ਼ੇਰ ਸਿੰਘ ਜੀ, ਉਹ ਇਸ ਦੁਨੀਆ ਨੂੰ ਅਲਵਿਦਾ ਕਹੇ। ਪਹਿਲਾ ਵੀ ਖਾਸ ਦਿਨ ਸੀ, ਕੈਲੰਡਰ ਦੇ ਨਾਲ ਜੁੜਿਆ ਵਾ ਸੀ 31 ਦਸੰਬਰ। ਤੇ ਐਵੇਂ ਉਸ ਸਾਲ ਜਿਹੜਾ 19 ਜੂਨ 1999 ਨੂੰ ਫਾਦਰ ਡੇ ਸੀ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਕਿਉਂਕਿ ਇੱਥੇ ਮਨਾ ਰਹੇ ਸਾਂ ਜਦੋਂ ਮੈਨੂੰ ਟੈਲੀਫੋਨ ਆਇਆ। ਤੇ ਇਹ ਕਿਉਂਕਿ 25 ਸਾਲ ਹੋ ਗਏ ਸਾਡੇ ਪਿਤਾ ਜੀ ਨੂੰ ਇਸ ਸੰਸਾਰ ਤੋਂ ਗਿਆ ਹੋਇਆਂ ਨੂੰ। ਤੇ ਆਹ ਜਿਹੜੀ ਮੈਂ ਹੱਥਲੀ ਨਜ਼ਮ ਤੁਹਾਡੇ ਨਾਲ ਸਾਂਝੀ ਕਰਨੀ ਹੈ, ਇਹ ਪੰਡਤ ਓਮ ਵਿਆਸ ਜੀ ਹੈ, ਜਿਹੜੇ ਕਿ ਉਜੈਨ ਮੰਦਰ ਦੇ ਪੰਡਤ ਨੇ। ਬਹੁਤ ਹੀ ਜਿਹੜੇ ਉਹ ਲੇਖਕ ਵੀ ਨੇ, ਪੰਡਤ ਵੀ ਨੇ, ਕਿਉਂਕਿ ਉਜੈਨ ਸਾਰਿਆਂ ਨੂੰ ਪਤਾ ਹੈ ਕਿ ਦੱਖਣੀ ਭਾਰਤ ਦੇ ਵਿੱਚ ਹੈ, ਮੰਦਰ ਹੈ ਉੱਥੇ।
ਤੇ ایہہ 2009 ਦੀ گل ہے کہ میں ਯੂਟਿਊਬ ਰਾਹੀਂ اوہناں نوں سنیا سی، اوہناں نے ਖਾਸ ਦਿਨ ਤੇ ਪੜ੍ਹੀ سی ਤੇ ਮੈਂ ਨੋਟ ਕੀਤੀ۔ ਇਹੀ ਨਜ਼ਮ ਮੈਂ 2010 ਦੇ ਵਿੱਚ ਸਾਂਝੀ ਆਵਾਜ਼ ਰੇਡੀਓ ਤੇ ਵੀ Father's Day ਤੇ ਪੜ੍ਹੀ ਸੀ ਤੇ ਉਦੋਂ ਦੀ ਮੇਰੀ ਸਾਂਭ ਕੇ ਰੱਖੀ ਹੋਈ ਹੈ। ਤੇ ਮੈਂ ਫਿਰ ਸੋਚਿਆ ਵੀ ਹੁਣ 25 ਸਾਲ ਤੇ ਮੈਂ ਆਪਣੇ ਵੱਲੋਂ ਤੇ ਸਾਡੇ ਬਾਪ ਸਰਦਾਰ ਸ਼ੇਰ ਸਿੰਘ ਤੇ ਸਾਡੀ ਮਾਤਾ ਪ੍ਰਸੰਨ ਕੌਰ ਦੇ ਜਿੰਨੀ ਵੀ ਫੈਮਿਲੀ ਹੈ, ਉਹਨਾਂ ਵੱਲੋਂ ਸਮਰਪਿਤ ਕਰਦਾ ਹਾਂ ਉਹਨਾਂ ਦੀ ਯਾਦ ਦੇ ਵਿੱਚ। ਤੇ ਇਸ ਨਜ਼ਮ ਦੇ ਵਿੱਚ ਪੰਡਤ ਜੀ ਨੇ ਪਿਤਾ ਬਾਰੇ ਕੀ ਕਿਹਾ ਹੈ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ ਹਾਂ। ਤੇ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ। ਜਿੰਨੇ ਵੀ ਇਸ ਵੇਲੇ ਜਿਹੜੇ ਤੁਸੀਂ ਦਿਨ ਮਨਾ ਰਹੇ ਹੋ, ਜਿਨ੍ਹਾਂ ਦੇ ਮਾਂ-ਬਾਪ ਹਨ, ਉਹਨਾਂ ਵਾਸਤੇ ਵੀ ਇਹ ਖੁਸ਼ੀ ਦੀ ਗੱਲ ਹੈ, ਤੇ ਜਿਨ੍ਹਾਂ ਦੇ ਉਹ ਚਲੇ ਗਏ ਹੈ, ਉਹ ਅਕਸਰ ਇਸ ਦੁਨੀਆ ਤੋਂ ਹਰ ਇੱਕ ਬੰਦੇ ਨੇ ਅਲਵਿਦਾ ਕਰਨਾ ਹੀ ਹੈ ਇੱਕ ਦਿਨ। ਤੇ ਆਓ ਮੈਂ ਸਾਂਝੀ ਕਰਦਾ ਹਾਂ ਉਹ ਨਜ਼ਮ ਕਿ ਪਿਤਾ ਜੀਵਨ ਹੈ। ਜਿਵੇਂ ਕਿ ਪਾਣੀ ਪਿਤਾ ਕਿਹਾ, ਕਿਉਂਕਿ ਪਾਣੀ ਤੋਂ ਬਗੈਰ ਕੋਈ ਵੀ ਜਿਹੜੀ ਚੀਜ਼ ਹੈ ਉਹ ਜਿੰਦਾ ਨਹੀਂ ਰਹਿ ਸਕਦੀ। ਪਿਤਾ ਜੀਵਨ ਹੈ, ਸੰਬਲ ਹੈ, ਸ਼ਕਤੀ ਹੈ। ਤੁਹਾਨੂੰ ਸੰਭਾਲਦਾ ਵੀ ਹੈ, ਤੁਹਾਨੂੰ ਸ਼ਕਤੀ ਵੀ ਦਿੰਦਾ ਹੈ। पिता सृष्टि के निर्माण की ਅਤਿ ਵਿਧਕੀ ਹੈ। ਭਾਵ ਪਿਤਾ ਦੇ ਰਾਹੀਂ ਸ੍ਰਿਸ਼ਟੀ ਅਗਾਂਹ ਵਧਦੀ ਹੈ, ਯਾਨੀ ਕਿ पिता उंगली पकड़े बच्चे का सहारा है। पिता ਕਰੀਬ ਕੁਝ ਖੱਟਾ ਤੇ ਕਭੀ ਖਾਰਾ ਹੈ। ਕਈ ਵਾਰੀ ਪਿਤਾ ਜਿਹੜਾ ਹੈ ਬੱਚੇ ਨੂੰ ਝਿੜਕਦਾ ਵੀ ਹੈ, ਕਈ ਵਾਰੀ ਉਹ ਮਿੱਠਾ ਵੀ ਹੁੰਦਾ ਹੈ। ਪਿਤਾ ਪਾਲਣ ਹੈ, ਪੋਸ਼ਣ ਹੈ, ਪਰਿਵਾਰ ਕਾ ਅਨੁਸ਼ਾਸਨ ਹੈ। पिता ਧੌਂਸ 'ਚ चलने ਵਾਲਾ ਪ੍ਰੇਮ ਕਾ ਪਰਿਸ਼ਾਸਨ ਹੈ। ਪਿਤਾ ਰੋਟੀ ਹੈ, ਕੱਪੜਾ ਹੈ, ਮਕਾਨ ਹੈ। ਭਾਵ ਪਿਤਾ ਕਮਾਈ ਕਰਦਾ ਤੇ ਤਾਂ ਹੀ ਆਪਣੇ ਘਰ ਚੱਲਦੇ ਨੇ। पिता ਛੋਟੇ ਜਿਹੇ ਪਰਿੰਦੇ ਕਾ ਬੜਾ ਆਸਮਾਨ ਹੈ। ਹੁਣ ਜਦੋਂ ਆਪਾਂ ਛੋਟੇ ਹੁੰਦੇ ਸੀ, ਪਿਤਾ ਦੇ ਨਾਲ ਜਾਂਦੇ ਸੀ, ਤਾਂ ਉਹ ਆਪਦੇ ਆਪ ਨੂੰ ਅਸੀਂ ਜਾਣੀ ਕਿ ਵੱਡੇ ਸਮਝਦੇ ਸੀ, ਜਾਂ ਕੋਈ ਸਾਡੇ ਨਾਲ ਲੜਾਈ ਹੁੰਦੀ ਸੀ, ਅਸੀਂ ਇਹ ਛੋਟੇ ਹੁੰਦੇ ਕਹਿੰਦੇ ਸੀ, "ਮੈਂ ਆਪਦੇ ਬਾਪੂ ਨੂੰ ਦੱਸੂ।"
पिता अप्रदर्शित अनंत प्यार है, पिता है तो बच्चों को ਇੰਤਜ਼ਾਰ ਹੈ ਉਹਦੇ ਆਉਣ ਦਾ ਘਰ ਨੂੰ। ਜੇ ਕਿਸੇ ਦਾ ਪਿਓ ਜਿੰਦਾ ਹੈ ਤਾਂ ਹੀ ਉਹਨੂੰ ਇੰਤਜ਼ਾਰ ਹੋਣਾ ਵੀ ਚਲੋ ਉਹਨੇ ਘਰੇ ਕਦੋਂ ਆਉਣਾ ਹੈ। पिता से ही बच्चों के ढेर सारे सपने हैं। पिता है तो बाजार के सब खिलौने अपने हैं, ਕਿਉਂਕਿ ਉਹਨੇ ਹੀ ਖਰੀਦ ਕੇ ਦੇਣੇ ਦਿਨ ਦਿਹਾੜ ਤੇ। पिता से ही परिवार में प्रीत पल राग है। पिता से ही माँ की बिंदी और सुहाग है। ਜਿੰਨਾ ਚਿਰ ਪਿਓ ਜਿਉਂਦਾ, ਓਨਾ ਚਿਰ ਸਾਡੀ ਮਾਂ ਜਿਹੜੀ ਹੈ, ਉਹਦਾ ਸੁਹਾਗ ਹੈ। पिता परमात्मा की आग सही की आद शक्ति है। पिता गृह आश्रम में उच्च स्थिति की भक्ति है। ਅੱਗੇ ਚੱਲ ਕੇ ਪੰਡਤ ਜੀ ਸਾਨੂੰ ਦੱਸ ਰਹੇ ਨੇ ਕਿ पिता अपनी इच्छाओं का अनंत और परिवार की पूर्ति है। पिता रत में दिए हुए संस्कारों की मूर्ति है। ਭਾਵ ਜਿਹੜੇ ਸਾਡੇ ਮਾਂ-ਬਾਪ ਆ, ਉਹੀ ਸਾਨੂੰ ਸੰਸਕਾਰ ਦਿੰਦੇ ਆ। पिता एक जीवन को जीवन दान है। पिता दुनिया दिखाने का एहसान है। पिता सुरक्षा है और सिर पर हाथ है। पिता नहीं तो बचपन अनाथ है। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ। सो पिता से बड़ा अपना नाम करो, ਭਾਵ ਪਿਓ ਤੋਂ ਵੀ ਵੱਧ ਕੇ ਮਿਹਨਤ ਕਰੋ। ਇਹ ਹੁਣ ਅਗਲੀਆਂ ਲਾਈਨਾਂ ਦੇ ਵਿੱਚ ਪੰਡਤ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। सो पिता से बड़ा अपना नाम करो, पिता का अपमान नहीं, उन पर अभिमान करो। ਪਿਓ ਦਾ ਕਦੇ ਵੀ ਅਪਮਾਨ ਨਾ ਕਰੋ, ਸਮਾਂ ਅਭਿਮਾਨ ਕਰੋ ਕਿ ਮੇਰਾ ਇਹੋ ਜਿਹਾ ਪਿਤਾ ਹੈ। क्योंकि माँ बाप की कमी को कोई बांट नहीं सकता और ईश्वर भी इनकी असीसों को काट नहीं सकता। ਮਾਂ ਬਾਪ ਦੀਆਂ ਦਿੱਤੀਆਂ ਹੋਈਆਂ ਅਸੀਸਾਂ ਧੁਰ ਦਰਗਾਹ ਤੇ ਵੀ ਪੰਡਤ ਜੀ ਕਹਿੰਦੇ ਨੇ ਕਿ ਸੁਣੀਆਂ ਜਾਂਦੀਆਂ ਨੇ ਔਰ ਹੁੰਦੀਆਂ ਨੇ। विश्व में किसी भी देवते का स्थान ਦੂਜਾ ਹੈ, ਕਿਉਂਕਿ ਪਹਿਲਾਂ ਮਾਂ ਬਾਪ ਦਾ, ਫਿਰ ਕਿਸੇ ਦੇਵੀ ਦੇਵਤੇ ਦਾ।
माँ बाप की ही सेवा सबसे बड़ी पूजा है। ਭਾਵ ਤੁਹਾਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ, ਤੁਹਾਨੂੰ ਲੰਗਰ ਲਾਉਣ ਦੀ ਲੋੜ ਨਹੀਂ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ, ਜਿਹੜਾ ਬੰਦਾ ਆਪਣੇ ਮਾਂ-ਬਾਪ ਦੀ ਸੇਵਾ ਕਰਦਾ ਹੈ। विश्व में किसी भी तीर्थ की यात्रा व्यर्थ है। ਹੁਣ ਪੰਡਿਤ ਜੀ ਨੇ ਖੋਲ੍ਹ ਕੇ ਦੱਸਤੀ ਹੈ ਇਸ ਲਾਈਨ ਦੇ ਵਿੱਚ, विश्व में किसी भी तीर्थ की यात्राएं व्यर्थ है, यदि बेटे के होते हुए माँ बाप असमर्थ है। ਜੇ ਬੱਚਾ ਜਿਉਂਦਾ ਹੈ, ਭਾਵ ਮੁੰਡਾ ਜਿਉਂਦਾ ਹੈ, ਤੇ ਮਾਂ ਪਿਓ ਹੈ, ਤੇ ਜੇ ਉਹ ਅਸਮਰਥ ਹੈ ਕਿਸੇ ਚੀਜ਼ ਵੱਲੋਂ, ਤਾਂ ਉਹ ਪੰਡਿਤ ਜੀ ਨੇ ਸਾਨੂੰ ਸਮਝਾਇਆ ਕਿ विश्व में किसी भी तीर्थ की यात्राएं व्यर्थ है, यदि बेटे के होते हुए माँ बाप असमर्थ है। ਆਖਰੀ ਜਿਹੜੀਆਂ ਲਾਈਨਾਂ ਨੇ ਅੱਜ, ਹਾਂ, ਇਹ ਕਹਿ ਲਓ ਆਖਰੀ ਸ਼ੇਅਰ ਹੈ। वो खुशनसीब हैं, वो खुशनसीब हैं माँ बाप जिनके साथ होते हैं, क्योंकि माँ बाप की आशीषों के हाथ हजारों हाथ होते हैं। ਜਿਵੇਂ ਕਿ ਪਹਿਲੀਆਂ ਲਾਈਨਾਂ ਦੇ ਵਿੱਚ ਵੀ ਪੰਡਿਤ ਜੀ ਨੇ ਸਾਨੂੰ ਸਮਝਾਇਆ ਕਿ ਮਾਂ-ਬਾਪ ਦੀਆਂ ਜਿਹੜੀਆਂ ਅਸੀਸਾਂ ਕਦੇ ਅਜ਼ਾਈ ਨਹੀਂ ਜਾਂਦੀਆਂ, ਉਹ ਧੁਰ ਦਰਗਾਹ ਤੇ ਸੁਣੀਆਂ ਜਾਂਦੀਆਂ ਨੇ। ਇਸ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਨ੍ਹਾਂ ਦੇ ਮਾਂ-ਬਾਪ ਜਿਉਂਦੇ ਨੇ, ਮਾਂ-ਬਾਪ ਦੀ ਸੇਵਾ ਕਰੋ। ਤੇ ਆਪਣਾ ਇਹ ਸਾਡਾ ਫਰਜ਼ ਵੀ ਹੈ, ਕਿਉਂਕਿ ਪਹਿਲਾਂ ਉਹਨਾਂ ਨੇ ਜਦੋਂ ਸਾਨੂੰ ਲੋੜ ਸੀ, ਮਾਂ-ਬਾਪ ਨੇ ਸਾਨੂੰ ਪਾਲਿਆ ਸੀ, ਜਦੋਂ ਮਾਂ-ਬਾਪ ਨੂੰ ਲੋੜ ਹੈ ਤੇ ਅਸੀਂ ਉਹ ਆਪਣਾ ਕਰਜ਼ ਲਾਹ ਸਕੀਏ। ਅੱਜ ਲਈ ਇੰਨਾ ਹੀ, ਤੇ ਮੇਰੀ ਫਿਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਸਾਰੇ ਜਿੰਨੇ ਵੀ ਇਸ ਪਲੈਨਟ ਤੇ ਪਿਤਾ ਨੇ, ਮੇਰੇ ਵੱਲੋਂ ਉਹਨਾਂ ਵਾਸਤੇ ਅਰਦਾਸ ਉਸ ਅਕਾਲ ਪੁਰਖ ਨੂੰ ਕਿ ਉਹ ਹਮੇਸ਼ਾ ਆਪਣੀ ਫੈਮਿਲੀ ਦੇ ਵਿੱਚ ਰਹਿਣ ਤੇ ਆਪਣਾ ਟਾਈਮ ਪੂਰਾ ਗੁਜ਼ਾਰ ਕੇ, ਇੱਕ ਦਿਨ ਜਾਣਾ ਤਾਂ ਹੈ ਹੀ, ਉਹ ਆਪਣਾ ਪੂਰਾ ਟਾਈਮ ਇਸ ਪਲੈਨਟ ਤੇ ਗੁਜ਼ਾਰ ਕੇ ਜਾਣ ਸ਼ਾਂਤੀਪੂਰਵਕ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।